ਡੇਢ ਜੋ ਲੱਭੀ ਤੇ ਨਾ ਪਿਛੋਕੜ ਵੇਖੀ ਦਾ। ਓਏ ਆਪਾਂ ਕੁੱਤਾ ਖਰੀਦਣਾ ਹੋਏ, ਘੋੜਾ ਖਰੀਦਣਾ ਹੋਏ, ਕੋਈ ਮੱਝ ਖਰੀਦਣੀ ਹੋਏ, ਗਾਂ ਖਰੀਦਣੀ ਹੋਏ, ਉਹਦੀ ਕੀਮਤ ਪਡਿਗਰੀ ਦੀ ਪੈਂਦੀ, ਨਸਲ ਕਿਹੜੀ ਚੋਂ। ਇਹਦੀ ਨਸਲ ਵੇਖੀ, ਸਰਦਾਰ ਭੁਪਿੰਦਰ ਸਿੰਘ ਢਿੱਲੋਂ ਦਾ ਮੁੰਡਾ ਹੈ।
ਸਰਦਾਰ ਭੁਪਿੰਦਰ ਸਿੰਘ ਢਿੱਲੋਂ।
ਰਿਟਾਇਰਡ ਸੁਰਗਵਾਸੀ ਨੇ, ਅੱਜ ਹਾਈ ਕੋਰਟ ਦੇ ਜੱਜ। ਇਹ ਕੋਈ ਐਵੇਂ ਨਹੀਂ ਹੈ।
ਸੁਪਰੀਮ ਕੋਰਟ ਦੇ ਪ੍ਰਮੋਟ ਹੋ ਗਏ।
ਚਲੋ ਸੁਪਰੀਮ ਕੋਰਟ ਪਹੁੰਚ ਨਹੀਂ ਸਕੇ, ਮੈਂ ਉਹਨਾਂ ਦੀ ਗੱਲ ਕਰਨਾ। ਖਾਨਦਾਨੀ ਬੰਦੇ ਨੇ, ਸਾਰਿਆਂ ਨਾਲੋਂ ਮਸ਼ਹੂਰ ਪੰਜਾਬ ਦੇ ਜਿਹੜੇ ਖਾਨਦਾਨੀ ਪਰਿਵਾਰ ਸਨ ਕਿਸਾਨੀ ਨਾਲ ਜੁੜੇ ਹੋਏ, ਢਿੱਲੋਂ ਪਰਿਵਾਰ ਉਹਨਾਂ ਚੋਂ ਇੱਕ ਹੈ। ਇਹ ਕੋਈ ਐਵੇਂ ਰਾਹ ਰਾਹ ਤੁਰਦਾ ਹੋਇਆ ਬੰਦਾ ਨਹੀਂ, ਨਾ ਇਹਦੇ 'ਚ ਕੋਈ ਭੁੱਖ ਹੈ ਤੇ ਨਾ ਅਸੀਂ ਕੋਈ ਭੁੱਖਾ ਲੈ ਕੇ ਜਾਣਾ, ਨਾ ਅਸੀਂ ਕੋਈ ਦਾਗੀ ਲੈ ਕੇ ਆਣਾ। ਸਾਫ ਸੁਥਰੇ ਚਿਹਰਿਆਂ ਦੀ ਲੋੜ ਹੈ।